ਅੱਜ ਹੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਸਾਡੇ ਤਿੰਨ ਵੱਖਰੇ ਵੱਖਰੇ ਸਕਸੈਸ ਜਾਂ ਰਿਕਵਰੀਜ਼ ਹੈਗੀਆਂ। ਸਭ ਤੋਂ ਪਹਿਲਾਂ ਕੱਲ ਜਿਹੜਾ ਨਥਾਣੇ ਥਾਣੇ ਦੇ ਤਹਿਤ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਪਿੰਡ Nathpura ਦਾ, ਮੈਂ ਉਹਦੇ ਬਾਰੇ ਦੱਸਣਾ ਚਾਹਾਂਗੀ। ਇਹਦੇ 'ਚ ਸਾਨੂੰ ਕੱਲ 16 ਸਤੰਬਰ ਨੂੰ ਮੁਦਈ ਸੁਖਮਿੰਦਰ ਸਿੰਘ ਵਾਸੀ Nathpura, ਉਹਦੇ ਵੱਲੋਂ ਥਾਣੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਭਰਾ ਪਰਮਿੰਦਰ ਸਿੰਘ ਉਰਫ ਪਿੰਦੀ, ਜੋ ਉਹਦੇ ਨਾਲ ਦੇ ਘਰ 'ਚ ਰਹਿੰਦਾ ਹੈ, ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਤੇ ਜਿਹਦੀ ਆਪਣੇ ਘਰ 'ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ। ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁਦਈ ਹੈ, ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ, ਉਹਦੇ ਘਰ ਜਾ ਕੇ ਦੇਖਿਆ ਕਿ ਜਿਹੜੀ ਉਹਦੀ ਵਾਈਫ ਹੈ, ਪਹਿਲਾਂ ਤਾਂ ਉਹਦਾ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ, ਉਹ ਖੂਨ ਨਾਲ ਲੱਥਪੱਥ ਉੱਥੇ ਪਿਆ ਹੋਇਆ ਸੀ ਮੰਜੇ ਤੇ, ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ, ਉਹ ਆਪਣੇ ਮੁਦਈ ਦੇ ਕਹਿਣ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਭਜਾ ਰਹੀ ਸੀ ਉੱਥੋਂ। ਤੇ ਇਹਨੇ ਇਹ ਵੀ ਦੱਸਿਆ ਕਿ ਉਹਦੀ ਭਰਜਾਈ ਦੇ ਆਪਣੇ ਬੇਟੇ ਨਾਲ ਮਿਲ ਕੇ ਉਹਦੇ ਬ੍ਰਦਰ ਦਾ ਕਤਲ ਕੀਤਾ ਹੈ। ਤੇ ਉਹਦੇ ਬਿਹਾਫ ਤੇ ਅਸੀਂ FIR number 113 dated 17/9/2024 under section 103 subsection 1 ਔਰ 61 subsection 2 BNS police station Nathana ਦਰਜ ਕੀਤਾ, ਜੋ ਕਿ ਮਰਡਰ ਦਾ ਸੈਕਸ਼ਨ ਹੈ। ਤੇ ਇਹਦੇ 'ਚ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਕਿ ਜਿਹੜਾ ਪਰਮਿੰਦਰ ਸਿੰਘ ਸੀਗਾ, ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟਰੀਮੋਨੀਅਲ ਡਿਸਪਿਊਟ, ਕਲੇਸ਼ ਚੱਲਦਾ ਰਹਿੰਦਾ ਸੀਗਾ। ਤੇ ਸਾਡੀ ਟੀਮਸ, ਕਿਉਂਕਿ ਮਰਡਰ ਦਾ FIR report ਹੋਇਆ ਸੀਗਾ ਕ੍ਰਾਈਮ, ਇਸ ਕਰਕੇ ਮੈਂ ਇਮੀਡੀਏਟਲੀ DSP Bhucho Ravinder Randhawa, SHO Nathana Sukhbir Kaur ਔਰ ਆਪਣੀ CIA 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ। ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ, ਹਿਊਮਨ ਇੰਟ ਨਾਲ, ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋਂ ਜਿਹੜੇ ਮਰਡਰ ਦੇ ਦੋਸ਼ੀ ਹੈ, ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ, ਇਹਨਾਂ ਦੋਨਾਂ ਨੂੰ ਕੁਝ ਹੀ ਘੰਟਿਆਂ 'ਚ ਗ੍ਰਿਫਤਾਰ ਕਰ ਲਿਆ। ਔਰ ਜਿਹੜਾ weapon used in the crime ਸੀਗਾ, ਕਹੀ, ਉਹਨੂੰ ਵੀ ਬਰਾਮਦ ਕੀਤਾ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨੀਅਸ ਕ੍ਰਾਈਮ ਨੂੰ ਵਿਦਇਨ ਫਿਊ ਆਵਰਸ ਟਰੇਸ ਕਰਕੇ ਵਧੀਆ ਕੰਮ ਕੀਤਾ। ਔਰ ਇਹਨਾਂ ਦੀ ਜੀ ਜਿਹੜੀ ਸੁਖਦੀਪ ਸਿੰਘ ਹੈ, ਇਹ 24 ਸਾਲ ਦਾ ਸੀ, 24 ਸਾਲ ਦਾ ਹੈ। ਜਸਵੀਰ ਕੌਰ ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਹੈ। ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਪਰ ਇਹ ਆਪਣੇ ਪਿਓ ਪੁੱਤ ਸੀ ਜਿਹੜੇ ਮਾਰੇ?
ਹਾਂਜੀ।
ਜਿਹਨੇ ਮਾਰਿਆ ਉਹ?
ਜਿਹੜਾ ਜਿਹਨੇ ਮਾਰਿਆ ਹੈ, ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ, ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂਡ ਬੇਟਾ ਹੀ ਇਨਵੋਲਵ ਸੀ ਉਹਦੇ ਮਰਡਰ 'ਚ।
ਮੈਡਮ, ਇਹਦਾ ਕਾਰਨ ਕੀ ਸੀਗਾ ਮਾਰਨ ਦਾ?
ਮਾਰਨ ਦਾ ਕਾਰਨ ਜੀ, ਜੋ ਸਾਨੂੰ ਪਤਾ ਲੱਗਿਆ, ਇਹਨਾਂ ਦਾ ਪੁਰਾਣਾ ਘਰੇਲੂ ਕਲੇਸ਼ ਚੱਲਦਾ ਸੀ, ਲੜਾਈ ਝਗੜਾ ਰਹਿੰਦਾ ਸੀ ਘਰ 'ਚ। ਇਸੇ ਤਹਿਤ ਹੀ ਕੱਲ ਜੋ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ।
ਸ਼ੁਰੂ 'ਚ ਇਹ ਗੱਲ ਆਈ ਸੀ ਜੀ, ਇਹ ਲੜਕੇ ਦਾ ਆਪਸ ਵਿੱਚ ਉਹਦੇ ਪਿਤਾ ਨਾਲ ਵੀ ਝਗੜਾ ਹੋਇਆ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਗੁੱਸੇ 'ਚ ਆ ਕੇ ਇਹ ਕੰਮ ਕੀਤਾ।
ਦੇਖੋ ਜੀ, ਜਦੋਂ ਘਰ 'ਚ ਝਗੜਾ ਹੁੰਦਾ ਹੈ, ਮੈਂ ਜਿਵੇਂ ਦੱਸ ਰਹੀ ਹਾਂ ਕਿ ਹਸਬੈਂਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਹੀ ਇਸ ਤਰ੍ਹਾਂ ਦਾ ਹੋਣਾ ਹੈ, ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈਜ਼ ਕੀਤੀ।
ਕਿ ਬੇਟੇ ਨੇ ਆਪਣੇ ਪਿਓ ਦਾ ਹੀ ਕਹੀ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਭਜਾਉਣ ਦੀ ਵੀ ਕੋਸ਼ਿਸ਼ ਕੀਤੀ।
ਔਰ ਜਿਹੜਾ ਪਿਓ ਸੀ, ਕਹਿੰਦੇ ਸੁੱਤੇ ਪਏ ਸੀ ਤੇ ਵਾਰ ਕੀਤਾ ਜੀ?
ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਾਂਗੀ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਜਦੋਂ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡਿਟੇਲਸ ਪਤਾ ਲੱਗਣਗੇ।
ਤੁਸੀਂ ਗੱਲ ਕਹੀ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਇਰਾਦਾ ਕਤਲ ਦਾ ਮਾਮਲਾ, ਸੌਰੀ, ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਕੀਤਾ ਹੈ ਜਸਵੀਰ ਕੌਰ?
ਨਹੀਂ ਜੀ, ਮਤਲਬ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ, ਉਹਦੀ ਜਿਹੜੀ ਡਿਸੀਜ਼ਡ ਦੀ ਵਾਈਫ ਸੀਗੀ, ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ, ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ 'ਚ ਲੱਭਿਆ। ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ 'ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਵ ਸੀਗੀ ਇਸ ਕ੍ਰਾਈਮ 'ਚ।
ਨਹੀਂ, ਜਸਵੀਰ ਕੌਰ ਵੀ ਫਰਾਰ ਹੋਣ ਦੀ ਫਿਰਾਕ ਸੀ ਜਾਂ ਫਰਾਰ ਹੋ ਚੁੱਕੀ ਸੀ?
ਨਹੀਂ ਜੀ, ਫਿਰਾਕ 'ਚ ਨਹੀਂ ਸੀਗੀ, ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ 'ਚ ਪਤਾ ਲੱਗਿਆ ਸੀਗਾ ਕਿ ਬੇਟਾ ਮੇਨਲੀ ਇਨਵੋਲਵਡ ਹੈ, ਬਟ ਡਿਊਰਿੰਗ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਨੋਂ ਇਨਵੋਲਵਡ ਹੈ।
Thank you.
Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।